ਕੋਈ ਵੀ ਨਹੀਂ ਮੇਰਾ ਕੋਈ ਵੀ ਨਹੀਂ ਤੇ ਤਾਂ ਹੀ ਤੈਨੂੰ ਕਹਿਣਾ ਵੀ ਤੂੰ ਕਹਿ ਗੁਰੂ ਨਾਨਕ ਹੈਗਾ ਮੇਰਾ ਇੱਕ ਥਾਂ ਤੇ ਰੋਜ਼ ਯਾਦ ਕਰਿਆ ਕਰ 20 50 ਵਾਰੀ ਧੰ ਗੁਰੂ ਨਾਨਕ ਧੰ ਗੁਰੂ ਨਾਨਕ ਧੰ ਗੁਰੂ ਨਾਨਕ ਕਹੀ ਜਾ ਜਾਂ ਫਿਰ ਐਂ ਕਹਿ ਲੈ ਮੇਰਾ ਕਲਗੀਆਂ ਵਾਲਾ ਹੈਗਾ ਧੰ ਕਲਗੀਧਾ ਧੰ ਕਲਗੀਧਾ ਤਾਂ 20 50 100 ਵਾਰੀ ਦਿਨ ਚ ਬੋਲ ਜੇ ਤੇਰੀ ਕੋਈ ਨਹੀਂ ਸੁਣਦਾ ਤੇ ਮਹਾਰਾ ਦੀ ਫੋਟੋ ਸਾਹਮਣੇ ਖੜ ਕੇ ਰੋਲ ਹੈ ਕੱਢ ਤੇ ਦੇ ਗੁੱਗਗਵਾਰ ਮਸਲਾ ਇਹ ਨਹੀਂ ਤੂੰ ਰੋਇਆ ਕਿਹਦੇ ਅੱਗੇ ਐ ਫੋਟੋ ਅੱਗੇ ਐ ਕਿ ਬੰਦੇ ਅੱਗੇ ਐ ਪਰ ਤੇਰਾ ਮਨ ਤੇ ਹੌਲਾ ਹੋ ਗਿਆ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਤੁਹਾਨੂੰ ਮੈਂ ਪੁੱਛਦਾ ਜਿਹੜੀ ਬੀਬੀ ਨਾ ਰੋਵੇ ਜਦੋਂ ਕੋਈ ਮਰ ਜਾਏ ਉਹਦਾ ਪਤੀ ਜਾਂ ਪਿਤਾ ਉਹਨੂੰ ਬੀਬੀਆਂ ਧੱਕੇ ਨਾਲ ਰਵਾਉਂਦੀਆਂ ਕਿ ਨਹੀਂ ਰਵਾਉਂਦੀਆਂ ਬੋਲੋ ਉੱਚੀ ਉੱਚੀ ਰੋਵੇ ਉਹ ਹੌਲੀ ਹੋ ਜੂ ਕਿ ਨਹੀਂ ਹੋ ਜੀ ਬੋਲੋ ਡਿਪਰੈਸ਼ਨ ਚ ਜਾਣੋ ਬਚੂਗੇ ਨਹੀਂ ਬਚੂ ਹੁਣ ਮਸਲਾ ਇਹ ਥੋੜਾ ਵੀ ਉਹ ਕਿਹਦੇ ਅੱਗੇ ਰੋਈ ਮਸਲਾ ਇਹ ਐ ਵੀ ਉਹ ਰੋਈ ਮਸਲਾ ਇਹ ਨਹੀਂ ਕਿ ਤੇ ਅੱਗੇ ਰੋਈ ਮਸਲਾ ਇਹ ਹੈ ਰੋਈ ਹੁਣ ਮੈਂ ਤੁਹਾਨੂੰ ਦੱਸਦਾ ਵੀ ਤੁਹਾਡਾ ਤੂੰ ਕਿਹਦੇ ਨਾਲ ਗੱਲ ਕੀਤੀ ਹੈ ਮਸਲਾ ਇਹ ਨਹੀਂ ਮਸਲਾ ਇਹ ਤੂੰ ਗੱਲ ਕੀਤੀ ਹੈ ਤੂੰ ਕਿਸੇ ਅੱਗੇ ਗੱਲ ਕਰ ਆਪਣੇ ਦਿਲ ਦੀ ਤੇ ਜੇ ਤੇਨੂੰ ਨਹੀਂ ਕੋਈ ਲੱਭਦਾ ਤੂੰ ਗਲਗੀਆਂ ਵਾਲੇ ਨਾਲੀ ਫੋਟੋ ਦੇ ਸਾਹਮਣੇ ਕਰ ਲੈ ਮਸਲਾ ਇਹ ਨਹੀਂ ਉਹ ਸੁਣਦਾ ਕਿ ਨਹੀਂ ਸੁਣਦਾ ਮਸਲਾ ਇਹ ਤੂੰ ਗੱਲ ਕਰਕੇ ਆਪਣੇ ਅੰਦਰ ਦਾ ਗੁਬਗੁਬਾਰ ਕੱਢਦੇ ਰੋਲ ਹੈ ਹੁਣ ਗੱਲ ਸੁਣੋ ਮੈਂ ਫੇਰ ਪੁੱਛਦਾ ਬੀਬੀ ਰੋ ਨਹੀਂ ਰਹੀ ਸਾਰੀਆਂ ਬੀਬੀਆਂ ਨੇ ਜੋਰ ਲਾ ਲਿਆ ਪਰ ਆਪਣੇ ਪਤੀ ਦੀ ਫੋਟੋ ਤੇ ਕਰਕੇ ਕਰਤੀ ਫੋਟੋ ਨੂੰ ਵੇਖ ਕੇ ਰੋ ਪਈ ਕੰਮ ਕਰ ਗਈ ਕਿ ਨਹੀਂ ਫੋਟੋ ਬੋਲੋ ਕਰ ਗਈ ਉਹਦਾ ਗੁੱਬਗੁਬਾਰ ਤਾਂ ਕੱਢ ਗਈ ਨਾ ਮਸਲਾ ਤੇਰੇ ਅੰਦਰ ਦਾ ਗੁੱਬਗੁਬਾਰ ਨਿਕਲਣਾ ਜ਼ਰੂਰੀ ਹੈ ਤੂੰ ਗੱਲ ਕਰ ਅੰਦਰੋਂ ਜੁੜਿਆ ਰਹੇ ਡਾਕਟਰ ਕਹੂਗਾ ਫੋਟੋ ਵੀ ਕੰਮ ਕਰ ਗਈ ਬਈ ਟ੍ਰੀਟਮੈਂਟ ਪੂਰਾ ਵਧੀਆ ਹੋ ਗਿਆ ਬੀਬੀਆਂ ਨੇ ਜੋਰ ਲਾ ਲਿਆ ਰੋਂਦੀ ਨਹੀਂ ਸੀ ਇਹ ਤੇ ਮਰ ਜਾਣਾ ਸੀ ਇਹਨੇ ਡਿਪਰੈਸ਼ਨ ਨਾਲ ਲੈ ਫੋਟੋ ਇਹਦੇ ਘਰ ਵਾਲੇ ਦੀ ਸਾਹਮਣੇ ਕਰਤੀ ਉਹਨੂੰ ਵੇਖ ਕੇ ਰੋ ਪਈ ਚਲ ਸ਼ੁਕਰ ਹੈ ਰੋ ਤਾਈ ਸਮਝਦਾ ਹੈ ਇਦਾਂ ਹੀ ਮੈਂ ਕਹਿਣਾ ਵੀ ਪਿਆਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਤੇਰਾ ਪੈ ਜੇ ਓਵੇਂ ਨਹੀਂ ਪੈਂਦਾ ਭਾਵੇਂ ਕਲਗੀ ਵਾਲੇ ਦੀ ਫੋਟੋ ਨਾਲ ਹੀ ਪੈ ਜੇ ਪਰ ਤੇਰੇ ਅੰਦਰ ਪਿਆਰ ਤੇ ਪੈ ਜੇ ਪਿਆਰ ਤਾਂ ਬਣ ਜੇ ਤੇਰਾ ਬਾ ਪਿਆਰ ਨੇ ਤੈਨੂੰ ਨਜ਼ਾਰੇ ਲਿਆ ਦੇਣੇ ਬਾਕੀ ਦੁਨੀਆ ਦੀ ਗੱਲ ਜਿਹੜੀ ਅਸੀਂ ਕਰਦੇ ਹਾਂ ਤਾਂ ਫਿਰ ਇਹ ਤਾਂ ਪੱਕਾ ਹੀ ਹੈ ਨਾ ਇਹ ਤਾਂ ਪੱਕੀ ਗੱਲ ਹੈ ਉਹ ਮੇਰੀ ਸੁਣਦਾ ਨਹੀਂ ਉਹ ਮੇਰੀ ਦਰਦ ਉਹ ਮੇਰੀ ਦਰਦ ਮੇਰੇ ਅੰਦਰ ਤਕਲੀਫ ਹੈ ਮੇਰੀ ਗੱਲ ਨਹੀਂ ਸੁਣਦਾ ਗੱਲ ਨਹੀਂ ਸੁਣਦਾ ਤੇ ਤੂੰ ਐਂ ਕਹੇ ਉਹਨੂੰ ਦਰਦ ਸੁਣਾ ਕੇ ਕੀ ਲੈਣਾ ਉਹਨੂੰ ਦਰਦ ਸੁਣਾ ਕੇ ਕੀ ਲੈਣਾ ਦਰਦ ਸੁਣਾ ਕੇ ਕੀ ਲੈਣਾ ਉਹ ਦਰਦ ਸੁਣਾ ਕੇ ਕੀ ਦਿਲ ਦੇ ਅੰਦਰ ਦਰਦ ਨਹੀਂ ਉਹਨੂੰ ਦਰਦ ਸੁਣਾ ਕੇ ਜੀਣਾ ਦਰਦ ਸੁਣਾ ਕੇ ਜੀਣਾ ਅੰਦਰ ਦੀ ਗੱਲ ਨਹੀਂ ਦਰਦ ਸੁਣਾ ਕੇ ਜੀਣਾ ਦਰਦ ਸੁਣਾ ਕੇ ਜੀਣਾ ਇਸ ਦਿਲ ਦੇ ਅੰਦਰ ਦਰਦ ਨਹੀਂ தர் சு ਸੁਨਾ ਦੇ ਪੀ ਲੰਨ ਅਰਦਾਸ ਕਰ ਖੜ ਇੱਥੇ ਰੋ ਲਿਆ ਦੀਨਾ ਦੇ ਦਰਬ ਨਿਵਾਰੋ ਗਾਹਿ ਗੁਰੂ ਦੇ दर्द दीवारो दर्द दीवारो न दर्द दीवारोबरू दर्द ਜੋਰ ਨਾਲ ਕਰਕੇ ਗਿਆ ਕੋਈ ਥੋੜੀ ਕਰਕੇ ਗਿਆ ਆਖਰੀ ਧਾਰਨਾ ਪੜ ਲਾਂ ਸਾਡੀ ਸੇਵਾ ਥੋੜੀ ਐ ਲੇਖੇ ਵਿੱਚ Oh ਸੱਚੇ ਪਾਤਸ਼ਾਹ ਸਾਰੇ ਪਰਿਵਾਰ ਨੂੰ ਸਿੱਖੀ ਮਿਲੇ ਤੁਹਾਡੇ ਨਾਲ ਸਾਡਾ ਪਿਆਰ ਬਣਿਆ ਰਹੇ ਅਸੀਂ ਪਿਆਰ ਦੇ ਭਰੇ ਭਰੇ ਰਹੀਏ ਪਿਆਰ ਦੇ ਭਰੇ ਭਰੇ ਖਾਲੀ ਨਹੀਂ ਰਹਿਣਾ Parei, parei, mano.